ਸਤਿ ਸ਼੍ਰੀ ਅਕਾਲ ਜੀ। ਅੱਜ ਜਿਹੜੀ ਜ਼ਮੀਨ ਦਿਖਾਉਣ ਜਾ ਰਹੇ ਹਾਂ, ਦੋ ਮੋਟਰਾਂ, ਪੱਧਰ ਟੱਕ ਹੈ, ਰੇਟ ਸਿਰਫ ਚਾਰ ਲੱਖ ਪੱਚੀ ਹਜ਼ਾਰ। ਦੋ ਮੋਟਰਾਂ ਜੀ, ਪੱਧਰ ਟੱਕ, ਰੇਟ ਸਿਰਫ ਚਾਰ ਲੱਖ ਪੱਚੀ ਹਜ਼ਾਰ। ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ, ਸਾਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਹੀ ਮਿਲਣੀ ਹੈ। ਜੇਕਰ ਤੁਸੀਂ ਵੀਡੀਓ ਨੂੰ ਰੋਕ ਰੋਕ ਕੇ ਦੇਖੋਗੇ ਤਾਂ ਤੁਹਾਡੇ ਪੱਲੇ ਕੋਈ ਵੀ ਜਾਣਕਾਰੀ ਨਹੀਂ ਪੈਣੀ। ਸੋ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਤੁਹਾਨੂੰ ਪਤਾ ਚੱਲ ਸਕੇ ਪਾਣੀ ਦਾ ਕੀ ਸਾਧਨ ਹੈ, ਕੀ ਰੇਟ ਹੈ, ਕਿਹੜੇ ਏਰੀਏ ਜ਼ਮੀਨ ਹੈ। ਸਾਰਾ ਤੁਹਾਨੂੰ ਵੀਡੀਓ ਦੇ ਲਾਸਟ ਤੱਕ ਦੇਖੋਗੇ ਤਾਂ ਹੀ ਪਤਾ ਲੱਗੂਗਾ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤੁਸੀਂ ਚੈਨਲ ਦਾ WhatsApp number note ਕਰ ਲਓ ਜੀ। ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ ਤੁਸੀਂ, ਜੇ ਤੁਸੀਂ ਜ਼ਮੀਨ ਵੇਚਣੀ ਹੈ ਤਾਂ ਤੁਸੀਂ ਇੱਕ ਜ਼ਮੀਨ ਦੀ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ, ਇਸ ਵੀਰ ਵਾਂਗੂ ਸਾਰਾ ਏਰੀਆ ਦਿਖਾਉਣਾ, ਠੀਕ ਹੈ ਜੀ। ਦੂਜੀ ਗੱਲ, ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਠੀ ਮਕਾਨ ਵੇਚਣਾ ਤਾਂ ਉਹ ਤੁਸੀਂ ਦਿਖਾਉਣਾ ਜੀ, ਜਿਵੇਂ ਕਿ ਹੁਣ ਗੇਟ ਤੋਂ ਲੈ ਕੇ ਅੰਦਰ ਤੱਕ ਘਰ ਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ, ਠੀਕ ਹੈ ਜੀ। ਕੋਈ ਤੁਹਾਡਾ ਘਰ ਰੋਡ ਤੇ ਲੱਗਦਾ, ਗਲੀ ਤੇ ਲੱਗਦਾ, ਇਹ ਵੀ ਜ਼ਰੂਰ ਦਿਖਾਉਣਾ। ਤੇ ਦੂਜੀ ਗੱਲ, ਸਾਰੀ ਜਾਣਕਾਰੀ ਤੁਸੀਂ ਭੇਜਣੀ ਹੈ ਤੇ ਤਾਂ ਕਿ ਤੁਹਾਡੀ ਐਡ ਜਿਹੜੀ ਅਸੀਂ ਆਪਣੇ ਚੈਨਲ ਤੇ ਲਗਾ ਸਕੀਏ। ਵੀਡੀਓ ਬਣਾ ਕੇ ਸਾਰੀ ਜਾਣਕਾਰੀ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਲਓ ਜੀ, ਇਹ ਚੈਨਲ ਦਾ WhatsApp number ਹੈ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣ ਵਾਸਤੇ। ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਹ ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਮਸ਼ੀਨਰੀਆਂ ਵੇਚਣਾ ਚਾਹੁੰਦੇ ਹੋ ਜਾਂ ਤੁਹਾਡੇ ਕੋਲ ਕੋਈ ਪੈਟਰੋਲ ਪੰਪ, ਫੈਕਟਰੀ ਜਾਂ ਤੁਸੀਂ ਬਿਜ਼ਨਸ ਕਰ ਰਹੇ ਹੋ, ਉਹਨੂੰ ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਰਾਹੀਂ ਸੰਪਰਕ ਕਰ ਸਕਦੇ ਹੋ। ਇੱਕ ਵਧੀਆ ਵੀਡੀਓ ਫੁੱਲ ਸਕਰੀਨ ਦੀ ਹੋਣੀ ਚਾਹੀਦੀ ਹੈ ਅਤੇ ਨਾਲ ਸਾਰੀ ਜਾਣਕਾਰੀ, ਠੀਕ ਹੈ ਜੀ। ਤੇ ਹੁਣ ਤੁਹਾਡਾ ਟਾਈਮ ਆਪਾਂ ਨਾ ਖਰਾਬ ਕਰਦੇ ਹੋਏ ਵਧਦੇ ਆਪਾਂ ਵੀਡੀਓ ਵੱਲ। ਅੱਜ ਜਿਹੜੀ ਅਸੀਂ ਤੁਹਾਨੂੰ ਜ਼ਮੀਨ ਦਿਖਾ ਰਹੇ ਹਾਂ ਜੀ, ਉਹ ਟੋਟਲ ਸੱਤਰ ਵਿੱਘੇ ਜ਼ਮੀਨ ਹੈ। ਇਹ ਟੋਟਲ ਸੱਤਰ ਵਿੱਘੇ ਜ਼ਮੀਨ ਹੈ ਜੀ, ਜਿਹਦੇ ਵਿੱਚ ਦੋ ਮੋਟਰਾਂ ਨੇ, ਮਕਾਨ ਬਣਿਆ ਹੋਇਆ ਜੀ, ਦੋ ਡੱਗ ਨੇ, ਦੋ ਪਾਣੀ ਵਾਲੇ ਡੱਗ ਬਣੇ ਹੋਏ ਨੇ ਤੇ ਮਕਾਨ ਬਣਿਆ, ਦੋ ਮੋਟਰਾਂ ਨੇ, ਟੋਟਲ ਸੱਤਰ ਵਿੱਘੇ ਜ਼ਮੀਨ ਵਿਕਾਊ ਹੈ ਜੀ। ਪੱਧਰ ਜ਼ਮੀਨ ਹੈ ਜੀ, ਮੂੰਗਫਲੀ ਬੈਲਟ, ਵਧੀਆ ਸਰੋਂ, ਵਧੀਆ ਸਰੋਂ ਦੀ ਫਸਲ ਹੁੰਦੀ ਹੈ ਜੀ। ਤੇ ਓਪਨ ਰਜਿਸਟਰੀ ਵਾਲਾ ਵਾਹਣ ਹੈ, ਕੋਈ ਵੀ ਬੰਦਾ ਖਰੀਦ ਸਕਦਾ ਜੀ। ਓਪਨ ਰਜਿਸਟਰੀ ਦੀ ਇਹ ਵਾਹਣ ਹੈਗਾ, ਕੋਈ ਵੀ ਬੰਦਾ ਜਾ ਕੇ ਖਰੀਦ ਸਕਦਾ। ਜੇਕਰ ਕੋਈ ਖਰੀਦਣ ਦਾ ਚਾਹਵਾਨ ਹੈ ਤਾਂ ਇਹ ਸੌਦਾ ਤੁਹਾਡੇ ਲਈ ਬੈਸਟ ਹੈ ਜੀ, ਟੌਪ ਦਾ ਸੌਦਾ ਜੀ। ਤੇ ਰੇਟ ਤੁਸੀਂ ਸੁਣ ਹੀ ਲਿਆ ਹੋਣਾ, ਚਾਰ ਲੱਖ ਪੱਚੀ ਹਜ਼ਾਰ ਵਿੱਘੇ ਦਾ ਜੀ। ਤੇ ਟੋਟਲ ਸੱਤਰ ਵਿੱਘੇ ਜ਼ਮੀਨ ਹੈ, ਦੋ ਮੋਟਰਾਂ ਵਿੱਚ ਮਕਾਨ ਬਣਿਆ, ਦੋ ਡੱਗ, ਪੱਧਰ ਜ਼ਮੀਨ, ਓਪਨ ਰਜਿਸਟਰੀ ਵਾਲੀ ਜ਼ਮੀਨ ਹੈ ਜੀ। ਚਾਰ ਲੱਖ ਪੱਚੀ ਹਜ਼ਾਰ ਵਿੱਘੇ ਦਾ ਰੇਟ ਹੈ, ਟੌਪ ਦਾ ਸੌਦਾ। ਬਸ ਤੁਸੀਂ ਮਾਲਕ ਵੀਰ ਦਾ ਨੰਬਰ ਨੋਟ ਕਰ ਲਿਓ, ਉਹ ਵੀ ਤੁਹਾਨੂੰ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ ਤੇ ਹਰ ਇੱਕ ਵੀਡੀਓ ਤੁਹਾਨੂੰ ਜਲਦ ਨਵੀਂ ਤੋਂ ਨਵੀਂ ਦੇਖਣ ਨੂੰ ਮਿਲ ਸਕੇ।
ਤੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਚਾਹੀਦੀਆਂ ਨੇ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੀ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਅਸੀਂ ਤੁਹਾਡੇ ਹਿਸਾਬ ਨਾਲ ਲੈ ਕੇ ਆ ਸਕੀਏ। ਕਮੈਂਟਾਂ ਦੇ ਵਿੱਚ ਇਹ ਦੱਸਣਾ ਤੁਸੀਂ ਕਿ ਕਿਹੜੇ ਪਿੰਡ ਦੇ ਵਿੱਚ ਤੁਹਾਨੂੰ ਕਿੰਨਾ ਕੁ ਮਕਾਨ ਚਾਹੀਦਾ ਹੈਗਾ, ਕਿੰਨੀ ਕੁ ਜਗ੍ਹਾ ਦਾ ਹੋਣਾ ਚਾਹੀਦਾ, ਕੀ ਰੇਟ ਦਾ, ਠੀਕ ਹੈ ਜੀ। ਜੇ ਤੁਸੀਂ ਕੋਈ ਜ਼ਮੀਨ ਲੱਭ ਰਹੇ ਹੋ ਕਿਸੇ ਸ਼ਹਿਰ ਪਿੰਡ ਦੀ, ਤਾਂ ਉਹ ਵੀ ਤੁਸੀਂ ਦੱਸਣਾ ਕਿ ਇੰਨੇ ਕੁ ਰੇਟ ਨੂੰ ਹੋਵੇ ਜੀ ਤੇ ਆਹ ਵਾਲੇ ਏਰੀਏ ਦੇ ਵਿੱਚ ਹੋਵੇ, ਠੀਕ ਹੈ ਜੀ। ਤੇ ਹੁਣ ਤੁਸੀਂ ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ ਜੀ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ। ਇਹ ਹੈਗਾ ਜੀ ਸੱਤਰ ਵਿੱਘੇ ਜ਼ਮੀਨ ਵਿਕਾਊ ਹੈ ਜਿਹੜੀ ਉਹਦੇ ਮਾਲਕ ਦਾ ਨੰਬਰ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜ਼ਮੀਨ ਬਾਰੇ ਗੱਲ ਕਰਨੀ ਹੈ ਜੀ। ਇੱਕ ਵਾਰੀ ਫੇਰ ਨੋਟ ਕਰ ਲਓ, ਤਿਰਾਨਵੇਂ ਪੰਜ ਸੌ ਸਤਾਈ ਤਰਵੰਜਾ ਚਾਰ ਸੌ ਦੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਤਰ ਵਿੱਘੇ ਹੈ ਜਿਹੜੇ ਖਰੀਦ ਸਕਦੇ ਹੋ। ਤੇ ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਤਾਂ ਕਿ ਇਹ ਵੀਡੀਓ ਉਹਨਾਂ ਕਿਸਾਨ ਭਰਾਵਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਸਸਤੀ ਜ਼ਮੀਨ ਖਰੀਦਣ ਦੇ ਚਾਹਵਾਨ ਨੇ। ਸੋ ਇਹ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ, ਜਿਵੇਂ ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਤਾਂ ਇਸ ਵੀਡੀਓ ਨੂੰ ਵੀ ਉਸ ਤਰ੍ਹਾਂ ਹੀ ਤੁਸੀਂ ਸ਼ੇਅਰ ਕਰਕੇ ਅੱਗੇ ਸਪੋਰਟ ਕਰਿਓ ਜੀ। ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ ਚੈਨਲ ਦੇ ਨਾਲ ਜੁੜਨ ਦੇ ਲਈ, ਤੇ ਬਹੁਤ ਬਹੁਤ ਸਪੋਰਟ ਕਰਦੇ ਹੋ ਤੁਸੀਂ ਚੈਨਲ ਨੂੰ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਭੈਣ ਭਰਾ ਬਹੁਤ ਸੋਹਣੇ ਕਮੈਂਟ ਕਰਦੇ ਆ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਦੇ ਆ ਰਹੇ ਨੇ, ਉਹ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਕਿਹੜਾ ਪਿੰਡ, ਕਿਹੜੇ ਸ਼ਹਿਰ ਤੋਂ ਤੁਸੀਂ ਵੀਡੀਓ ਵੇਖ ਰਹੇ ਹੋ ਤੇ ਸ਼ੇਅਰ ਕਰ ਰਹੇ ਹੋ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਮਿਲਦੇ ਹਾਂ ਕਿਸੇ ਹੋਰ ਨਵੀਂ ਕੋਠੀ ਮਕਾਨ ਦੇ ਨਾਲ। ਧੰਨਵਾਦ।